ਧੰਨ ਧੰਨ Shri Guru Ramdas Ji ਅਤੇ ਉਹਨਾਂ ਦੀ ਬਾਣੀ। ਸ਼੍ਰੀ ਗੁਰੂ ਰਾਮਦਾਸ ਜੀ ਚੌਥੇ ਪਾਤਸ਼ਾਹ ਜੀ ਦੀ ਬਾਣੀ ਸ਼੍ਰੀ ਗੁਰੂ ਗ੍ਰੰਥ ਸਾਹਿਬ ਜੀ ਵਿੱਚ ਬਹੁਤ ਹੀ ਪਿਆਰ ਅਤੇ ਸ਼ਰਧਾ ਨਾਲ ਦਰਜ ਹੈ। ਗੁਰੂ ਸਾਹਿਬ ਜੀ ਦੀ ਬਾਣੀ ਦਾ ਕੇਂਦਰੀ ਸੁਨੇਹਾ ਹੈ ਨਿਮਰਤਾ, ਪ੍ਰੇਮ, ਗੁਰੂ ਦੀ ਮਹਿਮਾ, ਹਰਿ ਨਾਮ ਸਿਮਰਨ ਅਤੇ ਸਾਧ ਸੰਗਤ ਦੀ ਮਹੱਤਤਾ। ਗੁਰੂ ਰਾਮਦਾਸ ਜੀ ਦੀ ਬਾਣੀ ਸੰਬੰਧੀ ਪੂਰੀ ਜਾਣਕਾਰੀ। ਕੁੱਲ ਗਿਣਤੀ ਹੈ ਗੁਰੂ ਰਾਮਦਾਸ ਜੀ ਦੀ ਬਾਣੀ 688 ਸ਼ਬਦ ਹਨ ਤੇ 30 ਸ਼ਲੋਕ ਹਨ, 8 ਵਾਰਾਂ ਹਨ। ਜਪਜੀ ਸਾਹਿਬ ਵਾਂਗੂ ਇੱਕ ਲੰਬਾ ਬਾਣੀ ਰੂਪ ਆਨੰਦ ਸਾਹਿਬ ਹੈ, 40 ਪੌੜੀਆਂ। ਰਾਗਾਂ ਅਨੁਸਾਰ ਬਾਣੀ। ਗੁਰੂ ਰਾਮਦਾਸ ਜੀ ਦੀ ਬਾਣੀ ਲਗਭਗ 30 ਤੋਂ ਵੱਧ ਰਾਗਾਂ ਵਿੱਚ ਦਰਜ ਹੈ। ਮੁੱਖ ਰਾਗ ਇਹ ਹਨ: ਸ੍ਰੀ ਰਾਗ, ਮਾਝ, ਗੌੜੀ, ਆਸਾ, ਗੂਜਰੀ, ਸੂਹੀ, ਬਿਲਾਵਲ, ਰਾਮਕਲੀ, ਮਾਰੂ, ਧਨਾਸਰੀ, ਵਡਹੰਸ, ਕਾਨੜਾ, ਨਟ, ਬਸੰਤ, ਸਾਰੰਗ, ਪ੍ਰਭਾਤੀ ਆਦਿ। ਵਾਹਿਗੁਰੂ ਜੀ, ਉਹਨਾਂ ਦੀਆਂ ਮੁੱਖ ਬਾਣੀਆਂ ਨੇ ਆਨੰਦ ਸਾਹਿਬ 40 ਪੌੜੀਆਂ, ਰਾਗ ਰਾਮਕਲੀ ਗੁਰੂ ਰਾਮਦਾਸ ਜੀ ਦੀ ਸਭ ਤੋਂ ਪ੍ਰਸਿੱਧ ਬਾਣੀ ਹੈ। ਲਾਵਾਂ ਨੇ ਚਾਰ ਪੌੜੀਆਂ ਤੇ ਰਾਗ ਸੂਹੀ ਵਿੱਚ ਹੈ ਇਹ। ਆਨੰਦ ਕਾਰਜ, ਵਿਆਹ ਸਮੇਂ ਇਹ ਲਾਵਾਂ ਪੜ੍ਹੀਆਂ ਜਾਂਦੀਆਂ ਹਨ। ਵਾਰਾਂ, ਗੁਰੂ ਰਾਮਦਾਸ ਜੀ ਨੇ ਅੱਠ ਵਾਰਾਂ ਰਚੀਆਂ। ਸ਼ਲੋਕ, ਗੁਰੂ ਰਾਮਦਾਸ ਜੀ ਦੇ 30 ਸ਼ਲੋਕ ਗੁਰੂ ਗ੍ਰੰਥ ਸਾਹਿਬ ਵਿੱਚ ਮਿਲਦੇ ਹਨ। ਗੁਰੂ ਗ੍ਰੰਥ ਸਾਹਿਬ ਜੀ ਵਿੱਚ ਸਥਾਨ। ਗੁਰੂ ਰਾਮਦਾਸ ਜੀ ਦੀ ਬਾਣੀ ਅੰਗ 94 ਤੋਂ ਸ਼ੁਰੂ ਹੁੰਦੀ ਹੈ ਅਤੇ ਲਗਭਗ 94 ਤੋਂ 950 ਦੇ ਦਰਮਿਆਨ ਸਭ ਤੋਂ ਵੱਧ ਮਿਲਦੀ ਹੈ। ਪਰ ਬਾਣੀ ਕਈ ਰਾਗਾਂ ਵਿੱਚ ਫੈਲੀ ਹੋਈ ਹੈ, ਇਸ ਲਈ ਗੁਰੂ ਗ੍ਰੰਥ ਸਾਹਿਬ ਜੀ ਦੇ ਕਈ ਭਾਗਾਂ ਵਿੱਚ ਦਰਜ ਹੈ। ਬਾਣੀ ਦਾ ਵਿਸ਼ਾ ਹੈ ਗੁਰੂ ਦੀ ਮਹਿਮਾ, ਹਰਿ ਨਾਮ ਸਿਮਰਨ ਦੀ ਲੋੜ, ਮਨ ਦੀ ਅਹੰਕਾਰਤਾ ਨੂੰ ਤਿਆਗਣਾ, ਸੰਗਤ ਅਤੇ ਸਾਧ ਸੰਗ ਦੀ ਵਡਿਆਈ, ਅਸਲੀ ਸੁੱਖ ਨਾਮ ਵਿੱਚ ਹੈ, ਮਾਇਆ ਵਿੱਚ ਨਹੀਂ। ਗਿਣਤੀ ਅਨੁਸਾਰ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਵਿੱਚ ਕੁੱਲ 974 ਸ਼ਬਦ ਸ਼ਲੋਕ ਗੁਰੂ ਰਾਮਦਾਸ ਜੀ ਦੀ ਬਾਣੀ ਦੇ ਹਨ। ਵੱਖ-ਵੱਖ ਗਿਣਤੀ ਅਨੁਸਾਰ ਵਿਦਵਾਨਾਂ ਦੇ ਹਿਸਾਬ ਨਾਲ 688 ਤੋਂ 974 ਦਾ ਜ਼ਿਕਰ ਮਿਲਦਾ ਹੈ, ਕਿਉਂਕਿ ਕੁਝ ਗਿਣਤੀਆਂ ਪੌੜੀਆਂ ਸ਼ਲੋਕਾਂ ਅਨੁਸਾਰ ਫਰਕ ਕਰਦੀਆਂ ਹਨ। ਵਾਹਿਗੁਰੂ ਜੀ। ਸਾਰ ਅੰਸ਼ ਦਾ ਇਹ ਹੈ, ਗੁਰੂ ਰਾਮਦਾਸ ਜੀ ਦੀ ਬਾਣੀ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਵਿੱਚ ਰਾਗ ਰੂਪ ਵਿੱਚ ਦਰਜ ਹੈ। ਇਸ ਵਿੱਚੋਂ ਆਨੰਦ ਸਾਹਿਬ ਅਤੇ ਲਾਵਾਂ ਸਭ ਤੋਂ ਪ੍ਰਸਿੱਧ ਹਨ। ਗੁਰੂ ਸਾਹਿਬ ਜੀ ਦੀ ਬਾਣੀ ਮਨੁੱਖ ਨੂੰ ਨਿਮਰਤਾ, ਪ੍ਰੇਮ, ਨਾਮ ਸਿਮਰਨ ਤੇ ਸੰਗਤ ਦੇ ਰਸਤੇ ਪਾਉਂਦੀ ਹੈ। ਵਾਹਿਗੁਰੂ ਜੀ, ਹੋਈਆਂ ਭੁੱਲਾਂ ਚੁੱਕਾਂ ਮਾਫ ਕਰਨੀਆਂ, ਸਰਬੱਤ ਦੇ ਕਾਰਜ ਰਾਸ ਕਰਨੇ, ਸੇਈ ਪਿਆਰੇ ਮੇਲ ਜਿਨ੍ਹਾਂ ਮਿਲਿਆ ਆਪ ਜੀ ਦਾ ਨਾਮ ਚਿੱਤ ਆਵੇ। ਨਾਨਕ ਨਾਮ ਚੜ੍ਹਦੀ ਕਲਾ, ਤੇਰੇ ਭਾਣੇ ਸਰਬੱਤ ਦਾ ਭਲਾ।